One take anchor.
ਵੱਡੀ ਖਬਰ ਵਿਧਾਨ ਸਭਾ ਚੋਣਾਂ ਨਾਲ ਜੁੜੀ ਹੋਈ ਹੈ। ਵਿਧਾਨ ਸਭਾ ਚੋਣਾਂ 'ਚ ਵੱਡਾ ਫੇਰਬਦਲ ਹੋਇਆ ਹੈ। ਤਾਂ ਜਿੱਥੇ ਇਹ ਚੋਣਾਂ ਇੱਕ ਅਕਤੂਬਰ ਨੂੰ ਹੋਣੀਆਂ ਸੀ, ਹੁਣ ਇਹਨਾਂ ਵਿੱਚ ਵੱਡਾ ਬਦਲਾਅ ਕਰ ਦਿੱਤਾ ਗਿਆ। ਤਾਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਬੀਤੇ ਦਿਨ ਹੀ ਚੋਣ ਕਮਿਸ਼ਨ ਵੱਲੋਂ ਵੱਡਾ ਐਲਾਨ ਕੀਤਾ ਗਿਆ ਸੀ, ਪਰ ਉੱਥੇ ਹੀ ਹੁਣ ਚੋਣਾਂ ਦੇ ਐਲਾਨ ਦਰਮਿਆਨ ਹੀ ਵੱਡਾ ਜਿਹੜਾ ਫੇਰਬਦਲ ਕਰ ਦਿੱਤਾ ਗਿਆ ਤੇ ਹੁਣ ਚੋਣਾਂ ਇੱਕ ਅਕਤੂਬਰ ਦੀ ਥਾਂ ਪੰਜ ਅਕਤੂਬਰ ਨੂੰ ਹੋਣਗੀਆਂ। ਤਾਂ ਦੱਸ ਦਈਏ ਕਿ ਹਰਿਆਣਾ ਵਿਧਾਨ ਸਭਾ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ ਨੇ, ਉਸ ਨੂੰ ਲੈ ਕੇ ਚੋਣ ਕਮਿਸ਼ਨ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ ਤੇ ਹੁਣ ਚੋਣਾਂ ਵਿੱਚ ਵੱਡਾ ਬਦਲਾਅ ਕੀਤਾ ਗਿਆ ਕਿ ਇੱਕ ਅਕਤੂਬਰ ਨੂੰ ਹੋਣ ਵਾਲੀਆਂ ਚੋਣਾਂ ਹੁਣ ਪੰਜ ਅਕਤੂਬਰ ਨੂੰ ਹੋਣਗੀਆਂ ਤੇ ਇਹਨਾਂ ਦੇ ਨਤੀਜੇ ਪਹਿਲਾਂ ਚਾਰ ਅਕਤੂਬਰ ਨੂੰ ਆਣੇ ਸੀ, ਪਰ ਹੁਣ ਅੱਠ ਅਕਤੂਬਰ ਨੂੰ ਇਹਨਾਂ ਵਿਧਾਨ ਸਭਾ ਚੋਣਾਂ ਦੇ ਨਤੀਜੇ ਆਉਣਗੇ। ਜਿੱਥੇ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਆ ਹਰਿਆਣੇ ਵਿੱਚ ਬਿਸ਼ਨੋਈ ਭਾਈਚਾਰਾ, ਉਹਨਾਂ ਦੇ ਜਿਹੜੇ ਪਰੰਪਰਾ ਜਿਹੜੇ ਬੀਤੇ ਸਮੇਂ ਤੋਂ ਚੱਲਦੀ ਆਂਦੀ ਹੈ ਪਰੰਪਰਾ ਅਤੇ ਉਸ ਦੇ ਦਰਮਿਆਨ ਕਈ ਜਿਹੜੇ ਆ ਧਾਰਮਿਕ ਪ੍ਰੋਗਰਾਮ ਹੁੰਦੇ ਆ, ਉਸ ਨੂੰ ਲੈ ਕੇ ਕੁਝ ਅਪੀਲ ਹੈ ਜਿਹੜੀ ਉਹ ਦਾਇਰ ਕੀਤੀ ਜਾਂਦੀ ਆ ਇਲੈਕਸ਼ਨ ਕਮਿਸ਼ਨ ਕੋਲ ਅਤੇ ਇਲੈਕਸ਼ਨ ਕਮਿਸ਼ਨ ਦੇ ਧਿਆਨ ਵਿੱਚ ਜਦੋਂ ਇਹ ਪ੍ਰੋਗਰਾਮ ਆਉਂਦੇ ਆ ਤਾਂ ਉਸ ਨੂੰ ਲੈ ਕੇ ਵੱਡਾ ਫੈਸਲਾ ਇਲੈਕਸ਼ਨ ਕਮਿਸ਼ਨ ਵੱਲੋਂ ਲਿਆ ਗਿਆ ਹੈ ਕਿ ਜਿਹੜੀ ਇੱਕ ਅਕਤੂਬਰ ਨੂੰ ਵਿਧਾਨ ਸਭਾ ਚੋਣਾਂ ਹੋਣੀਆਂ ਸੀ ਹਰਿਆਣੇ ਵਿੱਚ, ਹੁਣ ਉਹ ਪੰਜ ਅਕਤੂਬਰ ਨੂੰ ਹੋਣਗੀਆਂ। ਤਾਂ ਵੱਡਾ ਫੈਸਲਾ ਜਿਹੜਾ ਉਹ ਲਿਆ ਗਿਆ ਇਲੈਕਸ਼ਨ ਕਮਿਸ਼ਨ ਵੱਲੋਂ, ਜਿੱਥੇ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਅਖਾੜਾ ਪੂਰੇ ਸਿਖਰਾਂ ਤੇ ਭਖਿਆ ਹੋਇਆ, ਇੱਕ ਦੂਜੇ ਤੇ ਸ਼ਬਦੀ ਵਾਰ ਹੋ ਰਿਹਾ, ਇੱਕ ਦੂਜੇ ਨੂੰ ਘੇਰਿਆ ਜਾ ਰਿਹਾ ਅਤੇ ਇਸੇ ਦੇ ਦਰਮਿਆਨ ਜੋੜ ਤੋੜ ਦੀ ਰਣਨੀਤੀ ਵੀ ਖੂਬ ਸਿਖਰਾਂ ਤੇ ਚੱਲ ਰਹੀ ਹੈ ਕਿ ਇੱਕ ਪਾਰਟੀ ਤੋਂ ਛੱਡ ਕੇ ਦੂਜੀ ਪਾਰਟੀ 'ਚ ਲੀਡਰ ਸ਼ਾਮਲ ਹੋ ਰਿਹਾ। ਤਾਂ ਉਧਰ ਹੁਣ ਚੋਣਾਂ ਨੂੰ ਲੈ ਕੇ ਵੱਡਾ ਫੈਸਲਾ ਜਿਹੜਾ ਉਹ ਇਲੈਕਸ਼ਨ ਕਮਿਸ਼ਨ ਨੇ ਲਿਆ ਅਤੇ ਇੱਕ ਅਕਤੂਬਰ ਨੂੰ ਹੋਣ ਵਾਲੀ ਚੋਣ ਹੁਣ ਪੰਜ ਅਕਤੂਬਰ ਨੂੰ ਹੋਵੇਗੀ। ਇੱਕ ਵਾਰ ਫਿਰ ਦੱਸ ਦਿੰਦੇ ਹਾਂ ਕਿ ਜਾਣਕਾਰੀ ਮਿਲ ਰਹੀ ਹੈ ਕਿ ਬਿਸ਼ਨੋਈ ਭਾਈਚਾਰੇ ਦੇ ਕੁਝ ਧਾਰਮਿਕ ਪ੍ਰੋਗਰਾਮ ਨੇ, ਉਸ ਨੂੰ ਲੈ ਕੇ ਅਪੀਲ ਹੈ ਜਿਹੜੀ ਉਹ ਇਲੈਕਸ਼ਨ ਕਮਿਸ਼ਨ ਕੋਲ ਕੀਤੀ ਗਈ ਸੀ ਅਤੇ ਉਸ ਨੂੰ ਧਿਆਨ ਵਿੱਚ ਰੱਖਦਿਆਂ ਇਹ ਵੱਡਾ ਫੈਸਲਾ ਲਿਆ ਗਿਆ ਇਲੈਕਸ਼ਨ ਕਮਿਸ਼ਨ ਕੋਲ ਇਲੈਕਸ਼ਨ ਕਮਿਸ਼ਨ ਨੇ ਕਿ ਇੱਕ ਅਕਤੂਬਰ ਨੂੰ ਹੋਣ ਵਾਲੀ ਚੋਣ ਹੁਣ ਪੰਜ ਅਕਤੂਬਰ ਨੂੰ ਰੱਖੀ ਗਈ ਹੈ। ਤਾਂ ਸਮਾਂ ਬਦਲ ਦਿੱਤਾ ਗਿਆ ਅਤੇ ਜਿੱਥੇ ਅਸੀਂ ਦੇਖ ਰਹੇ ਹਾਂ ਕਿ ਸਿਆਸੀ ਅਖਾੜਾ ਜਿਹੜਾ ਪੂਰੇ ਸਿਖਰਾਂ ਤੇ ਭਖਿਆ ਹੋਇਆ ਤੇ ਇੱਕ ਦੂਜੇ ਤੇ ਲੀਡਰ ਹੈ ਜਿਹੜੇ ਸ਼ਬਦੀ ਹਮਲੇ ਕਰ ਰਹੇ ਨੇ ਤੇ ਮੌਕੇ ਦੀ ਸਰਕਾਰ ਮੌਕੇ ਦੀ ਸਰਕਾਰ ਦੀ ਪਾਰਟੀ ਆਪਣੇ ਕੰਮ ਗਿਣਾ ਰਹੀ ਹੈ ਤੇ ਵੱਡੇ ਵੱਡੇ ਦਾਅਵੇ ਠੋਕੇ ਜਾ ਰਹੇ ਆ। ਤਾਂ ਉਧਰ ਇਲੈਕਸ਼ਨ ਕਮਿਸ਼ਨ ਨੇ ਵੱਡਾ ਫੈਸਲਾ ਲੈਂਦਿਆਂ ਵੱਡਾ ਫੇਰ ਬਦਲਾ ਜਿਹੜਾ ਉਹ ਇਲੈਕਸ਼ਨ ਵਿੱਚ ਕੀਤਾ ਹੈ ਤੇ ਇੱਕ ਅਕਤੂਬਰ ਨੂੰ ਹੋਣ ਵਾਲੀਆਂ ਚੋਣਾਂ ਹੁਣ ਪੰਜ ਅਕਤੂਬਰ ਨੂੰ ਹੋਣਗੀਆਂ ਤੇ ਜੰਮੂ ਕਸ਼ਮੀਰ ਦੇ ਨਾਲ ਹੀ ਇਹ ਚੋਣਾਂ ਕਰਵਾਈਆਂ ਜਾਣਗੀਆਂ ਤੇ ਉਸੇ ਦੇ ਨਾਲ ਹੁਣ ਨਤੀਜੇ ਵੀ ਜਿਹੜੇ ਆ ਵਿਧਾਨ ਸਭਾ ਚੋਣਾਂ ਦੇ ਆਣਗੇ। ਤਾਂ ਜੰਮੂ ਕਸ਼ਮੀਰ ਵਿੱਚ ਜਿੱਥੇ ਸਿਆਸੀ ਸਰਗਰਮੀਆਂ ਜਿਹੜੀਆਂ ਪੂਰੇ ਸਿਖਰਾਂ ਤੇ ਨਜ਼ਰ ਆ ਰਹੀਆਂ ਨੇ, ਤਾਂ ਉਧਰ ਹਰਿਆਣਾ ਵਿੱਚ ਵੀ ਇੱਕ ਦੂਜੇ ਤੇ ਸ਼ਬਦੀ ਵਾਰ ਆ ਜਿਹੜੇ ਲੀਡਰ ਕਰ ਰਹੇ ਨੇ ਤੇ ਇੱਕ ਦੂਜੇ ਪਾਰਟੀ ਨੂੰ ਘੇਰ ਰਹੇ ਨੇ। ਤਾਂ ਉਧਰ ਚੋਣਾਂ ਨੂੰ ਲੈ ਕੇ ਵੱਡਾ ਫੇਰ ਬਦਲ ਹੈ ਜਿਹੜਾ ਉਹ ਕੀਤਾ ਗਿਆ ਤੇ ਇਲੈਕਸ਼ਨ ਕਮਿਸ਼ਨ ਨੇ ਵੱਡਾ ਫੈਸਲਾ ਲਿਆ। ਜਾਣਕਾਰੀ ਮਿਲ ਰਹੀ ਹੈ ਕਿ ਬਿਸ਼ਨੋਈ ਭਾਈਚਾਰੇ ਦੇ ਕੁਝ ਪ੍ਰੋਗਰਾਮ ਨੇ, ਧਾਰਮਿਕ ਪ੍ਰੋਗਰਾਮ ਨੇ, ਉਸ ਉਸ ਨੂੰ ਲੈ ਕੇ ਫੈਸਲਾ ਲਿਆ ਗਿਆ ਹੈ ਕਿ ਇੱਕ ਅਕਤੂਬਰ ਨੂੰ ਹੋਣ ਵਾਲੀਆਂ ਚੋਣਾਂ ਹੁਣ ਪੰਜ ਅਕਤੂਬਰ ਨੂੰ ਕਰਵਾਈਆਂ ਜਾਣਗੀਆਂ ਅਤੇ ਅੱਠ ਅਕਤੂਬਰ ਨੂੰ ਇਹਨਾਂ ਚੋਣਾਂ ਦੇ ਜਿਹੜੇ ਨਤੀਜੇ ਸਾਹਮਣੇ ਆਣਗੇ। ਪਹਿਲਾਂ ਇਹ ਇਲੈਕਸ਼ਨ ਦੀ ਜਿਹੜੀ ਡੇਟ ਸੀਗੀ, ਇਲੈਕਸ਼ਨ ਦੀ ਮਿਤੀ ਸੀ, ਇਲੈਕਸ਼ਨ ਦਾ ਸ਼ਡਿਊਲ ਸੀ, ਉਹ ਇੱਕ ਅਕਤੂਬਰ ਨੂੰ ਜਾਰੀ ਕੀਤਾ ਗਿਆ ਸੀ। ਇੱਕ ਅਕਤੂਬਰ ਤੋਂ ਚੋਣਾਂ ਹੋਣੀਆਂ ਸੀ ਅਤੇ ਚਾਰ ਅਕਤੂਬਰ ਨੂੰ ਇਹਨਾਂ ਚੋਣਾਂ ਦੇ ਨਤੀਜੇ ਸਾਹਮਣੇ ਆਣੇ ਸੀ, ਪਰ ਹੁਣ ਜਿਹੜਾ ਕਾਫੀ ਵੱਡਾ ਫੈਸਲਾ ਲੈਂਦਿਆਂ ਕਰੀਬ ਚਾਰ ਦਿਨ ਦਾ ਜਿਹੜਾ ਫਰਕ ਪਾਇਆ ਗਿਆ, ਚਾਰ ਦਿਨ ਦਾ ਜਿਹੜਾ ਚਾਰ ਦਿਨ ਵਧਾ ਦਿੱਤੇ ਗਏ ਨੇ ਅਤੇ ਚਾਰ ਦਿਨ ਵਧਾਉਂਦਿਆਂ ਹੁਣ ਇੱਕ ਅਕਤੂਬਰ ਦੀ ਥਾਂ ਪੰਜ ਅਕਤੂਬਰ ਨੂੰ ਚੋਣਾਂ ਹੋਣਗੀਆਂ। ਵਿਧਾਨ ਸਭਾ ਚੋਣਾਂ ਨੂੰ ਲੈ ਕੇ ਹਰਿਆਣਾ ਵਿੱਚ ਜਿੱਥੇ ਵੱਡਾ ਸਿਆਸੀ ਘਮਾਸਾਨ ਮਚਿਆ ਹੋਇਆ ਅਤੇ ਸਿਆਸੀ ਅਖਾੜਾ ਜਿਹੜਾ ਉਹ ਪੂਰੇ ਸਿਖਰਾਂ ਤੇ ਹੈ ਤੇ ਇੱਕ ਦੂਜੇ ਤੇ ਜਿਹੜੇ ਆ ਸ਼ਬਦੀ ਵਾਰ ਵੀ ਕੀਤੇ ਜਾ ਰਹੇ ਆ, ਇੱਕ ਦੂਜੇ ਤੇ ਜਿਹੜੇ ਆ ਸਵਾਲਾਂ ਰਾਹੀਂ ਘੇਰਿਆ ਜਾ ਰਿਹਾ ਹੈ ਕਿ ਕਿਹੜੀ ਪਾਰਟੀ ਨੇ ਕੀ ਕੁਝ ਕਰਾਇਆ ਤੇ ਕਿਹੜੀ ਪਾਰਟੀ ਨੇ ਕਿਹੜੇ ਸਿਆਸੀ ਘਪਲੇ ਕੀਤੇ ਆ ਜਾਂ ਕਿਸ ਤਰ੍ਹਾਂ ਦੇ ਘਪਲੇ ਕੀਤੇ ਆ, ਉਹ ਅਜਿਹੇ ਜਿਹੜੇ ਦੋਸ਼ ਆ ਇੱਕ ਦੂਜੇ ਤੇ ਲੱਗ ਰਹੇ ਨੇ। ਤਾਂ ਉਧਰ ਚੋਣ ਕਮਿਸ਼ਨ ਵੱਲੋਂ ਵੱਡਾ ਫੈਸਲਾ ਲੈਂਦਿਆਂ ਵੱਡਾ ਜਿਹੜਾ ਫੇਰ ਬਦਲ ਹੈ ਉਹ ਚੋਣਾਂ ਦੀ ਮਿਤੀ ਵਿੱਚ ਕਰ ਦਿੱਤਾ ਗਿਆ। ਇੱਕ ਅਕਤੂਬਰ ਦੀ ਥਾਂ ਹੁਣ ਪੰਜ ਅਕਤੂਬਰ ਨੂੰ ਚੋਣਾਂ ਹੋਣਗੀਆਂ ਹਰਿਆਣਾ ਵਿੱਚ। ਤਾਂ ਹਰਿਆਣਾ ਦੇ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਵੱਡਾ ਫੈਸਲਾ ਲਿਆ ਗਿਆ ਤੇ ਉੱਥੇ ਜੰਮੂ ਕਸ਼ਮੀਰ ਵਿੱਚ ਵੀ ਜਿਹੜੀਆਂ ਇਹ ਚੋਣਾਂ ਨੇ ਇਸੇ ਤਰੀਕ ਨੂੰ ਹੋਣਗੀਆਂ ਤੇ ਇਸੇ ਤਰੀਕ ਨੂੰ ਜਿਹੜੇ ਆ ਨਤੀਜੇ ਸਾਹਮਣੇ ਆਣਗੇ। ਤਾਂ ਸਿਆਸੀ ਜਿਹੜੀ ਆ ਸਰਗਰਮੀਆਂ ਨੇ ਦਿਨੋਂ ਦਿਨ ਹਰਿਆਣਾ ਵਿੱਚ ਵਧ ਰਹੀਆਂ ਨੇ ਤੇ ਸਿਆਸੀ ਤੰਜ ਆ ਜਿਹੜੇ ਉਹ ਕਸੇ ਜਾ ਰਹੇ ਆ ਤੇ ਉਹ ਅਜਿਹੇ ਵਿੱਚ ਹੀ ਹੁਣ ਵੱਡਾ ਫੈਸਲਾ ਜਿਹੜਾ ਇਲੈਕਸ਼ਨ ਕਮਿਸ਼ਨ ਨੇ ਲਿਆ ਗਿਆ।
ਠੀਕ ਹੈ ਇੱਕ।
ਵੱਡੀ ਖਬਰ ਵਿਧਾਨ ਸਭਾ ਚੋਣਾਂ ਨਾਲ ਜੁੜੀ ਹੋਈ ਹੈ। ਵਿਧਾਨ ਸਭਾ ਚੋਣਾਂ 'ਚ ਵੱਡਾ ਫੇਰਬਦਲ ਹੋਇਆ ਹੈ। ਤਾਂ ਜਿੱਥੇ ਇਹ ਚੋਣਾਂ ਇੱਕ ਅਕਤੂਬਰ ਨੂੰ ਹੋਣੀਆਂ ਸੀ, ਹੁਣ ਇਹਨਾਂ ਵਿੱਚ ਵੱਡਾ ਬਦਲਾਅ ਕਰ ਦਿੱਤਾ ਗਿਆ। ਤਾਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਬੀਤੇ ਦਿਨ ਹੀ ਚੋਣ ਕਮਿਸ਼ਨ ਵੱਲੋਂ ਵੱਡਾ ਐਲਾਨ ਕੀਤਾ ਗਿਆ ਸੀ, ਪਰ ਉੱਥੇ ਹੀ ਹੁਣ ਚੋਣਾਂ ਦੇ ਐਲਾਨ ਦਰਮਿਆਨ ਹੀ ਵੱਡਾ ਜਿਹੜਾ ਫੇਰਬਦਲ ਕਰ ਦਿੱਤਾ ਗਿਆ ਤੇ ਹੁਣ ਚੋਣਾਂ ਇੱਕ ਅਕਤੂਬਰ ਦੀ ਥਾਂ ਪੰਜ ਅਕਤੂਬਰ ਨੂੰ ਹੋਣਗੀਆਂ। ਤਾਂ ਦੱਸ ਦਈਏ ਕਿ ਹਰਿਆਣਾ ਵਿਧਾਨ ਸਭਾ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ ਨੇ ਉਸ ਨੂੰ ਲੈ ਕੇ ਚੋਣ ਕਮਿਸ਼ਨ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ ਤੇ ਹੁਣ ਚੋਣਾਂ ਵਿੱਚ ਵੱਡਾ ਬਦਲਾਅ ਕੀਤਾ ਗਿਆ ਕਿ ਇੱਕ ਅਕਤੂਬਰ ਨੂੰ ਹੋਣ ਵਾਲੀਆਂ ਚੋਣਾਂ ਹੁਣ ਪੰਜ ਅਕਤੂਬਰ ਨੂੰ ਹੋਣਗੀਆਂ ਤੇ ਇਹਨਾਂ ਦੇ ਨਤੀਜੇ ਪਹਿਲਾਂ ਚਾਰ ਅਕਤੂਬਰ ਨੂੰ ਆਣੇ ਸੀ, ਪਰ ਹੁਣ ਅੱਠ ਅਕਤੂਬਰ ਨੂੰ ਇਹਨਾਂ ਵਿਧਾਨ ਸਭਾ ਚੋਣਾਂ ਦੇ ਨਤੀਜੇ ਆਉਣਗੇ। ਜਿੱਥੇ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਆ ਹਰਿਆਣੇ ਵਿੱਚ ਬਿਸ਼ਨੋਈ ਭਾਈਚਾਰਾ, ਉਹਨਾਂ ਦੇ ਜਿਹੜੇ ਪਰੰਪਰਾ ਜਿਹੜੇ ਬੀਤੇ ਸਮੇਂ ਤੋਂ ਚੱਲਦੀ ਆਂਦੀ ਹੈ ਪਰੰਪਰਾ ਅਤੇ ਉਸ ਦੇ ਦਰਮਿਆਨ ਕਈ ਜਿਹੜੇ ਆ ਧਾਰਮਿਕ ਪ੍ਰੋਗਰਾਮ ਹੁੰਦੇ ਆ, ਉਸ ਨੂੰ ਲੈ ਕੇ ਕੁਝ ਅਪੀਲ ਹੈ ਜਿਹੜੀ ਉਹ ਦਾਇਰ ਕੀਤੀ ਜਾਂਦੀ ਆ ਇਲੈਕਸ਼ਨ ਕਮਿਸ਼ਨ ਕੋਲ ਅਤੇ ਇਲੈਕਸ਼ਨ ਕਮਿਸ਼ਨ ਦੇ ਧਿਆਨ ਵਿੱਚ ਜਦੋਂ ਇਹ ਪ੍ਰੋਗਰਾਮ ਆਉਂਦੇ ਆ ਤਾਂ ਉਸ ਨੂੰ ਲੈ ਕੇ ਵੱਡਾ ਫੈਸਲਾ ਇਲੈਕਸ਼ਨ ਕਮਿਸ਼ਨ ਵੱਲੋਂ ਲਿਆ ਗਿਆ ਹੈ ਕਿ ਜਿਹੜੀ ਇੱਕ ਅਕਤੂਬਰ ਨੂੰ ਵਿਧਾਨ ਸਭਾ ਚੋਣਾਂ ਹੋਣੀਆਂ ਸੀ ਹਰਿਆਣੇ ਵਿੱਚ, ਹੁਣ ਉਹ ਪੰਜ ਅਕਤੂਬਰ ਨੂੰ ਹੋਣਗੀਆਂ। ਤਾਂ ਵੱਡਾ ਫੈਸਲਾ ਜਿਹੜਾ ਉਹ ਲਿਆ ਗਿਆ ਇਲੈਕਸ਼ਨ ਕਮਿਸ਼ਨ ਵੱਲੋਂ, ਜਿੱਥੇ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਅਖਾੜਾ ਪੂਰੇ ਸਿਖਰਾਂ ਤੇ ਭਖਿਆ ਹੋਇਆ, ਇੱਕ ਦੂਜੇ ਤੇ ਸ਼ਬਦੀ ਵਾਰ ਹੋ ਰਿਹਾ, ਇੱਕ ਦੂਜੇ ਨੂੰ ਘੇਰਿਆ ਜਾ ਰਿਹਾ ਅਤੇ ਇਸੇ ਦੇ ਦਰਮਿਆਨ ਜੋੜ ਤੋੜ ਦੀ ਰਣਨੀਤੀ ਵੀ ਖੂਬ ਸਿਖਰਾਂ ਤੇ ਚੱਲ ਰਹੀ ਹੈ ਕਿ ਇੱਕ ਪਾਰਟੀ ਤੋਂ ਛੱਡ ਕੇ ਦੂਜੀ ਪਾਰਟੀ 'ਚ ਲੀਡਰ ਸ਼ਾਮਲ ਹੋ ਰਿਹਾ। ਤਾਂ ਉਧਰ ਹੁਣ ਚੋਣਾਂ ਨੂੰ ਲੈ ਕੇ ਵੱਡਾ ਫੈਸਲਾ ਜਿਹੜਾ ਉਹ ਇਲੈਕਸ਼ਨ ਕਮਿਸ਼ਨ ਨੇ ਲਿਆ ਅਤੇ ਇੱਕ ਅਕਤੂਬਰ ਨੂੰ ਹੋਣ ਵਾਲੀ ਚੋਣ ਹੁਣ ਪੰਜ ਅਕਤੂਬਰ ਨੂੰ ਹੋਵੇਗੀ। ਇੱਕ ਵਾਰ ਫਿਰ ਦੱਸ ਦਿੰਦੇ ਹਾਂ ਕਿ ਜਾਣਕਾਰੀ ਮਿਲ ਰਹੀ ਹੈ ਕਿ ਬਿਸ਼ਨੋਈ ਭਾਈਚਾਰੇ ਦੇ ਕੁਝ ਧਾਰਮਿਕ ਪ੍ਰੋਗਰਾਮ ਨੇ, ਉਸ ਨੂੰ ਲੈ ਕੇ ਅਪੀਲ ਹੈ ਜਿਹੜੀ ਉਹ ਇਲੈਕਸ਼ਨ ਕਮਿਸ਼ਨ ਕੋਲ ਕੀਤੀ ਗਈ ਸੀ ਅਤੇ ਉਸ ਨੂੰ ਧਿਆਨ ਵਿੱਚ ਰੱਖਦਿਆਂ ਇਹ ਵੱਡਾ ਫੈਸਲਾ ਲਿਆ ਗਿਆ ਇਲੈਕਸ਼ਨ ਕਮਿਸ਼ਨ ਕੋਲ ਇਲੈਕਸ਼ਨ ਕਮਿਸ਼ਨ ਨੇ ਕਿ ਇੱਕ ਅਕਤੂਬਰ ਨੂੰ ਹੋਣ ਵਾਲੀ ਚੋਣ ਹੁਣ ਪੰਜ ਅਕਤੂਬਰ ਨੂੰ ਰੱਖੀ ਗਈ ਹੈ। ਤਾਂ ਸਮਾਂ ਬਦਲ ਦਿੱਤਾ ਗਿਆ ਅਤੇ ਜਿੱਥੇ ਅਸੀਂ ਦੇਖ ਰਹੇ ਹਾਂ ਕਿ ਸਿਆਸੀ ਅਖਾੜਾ ਜਿਹੜਾ ਪੂਰੇ ਸਿਖਰਾਂ ਤੇ ਭਖਿਆ ਹੋਇਆ ਤੇ ਇੱਕ ਦੂਜੇ ਤੇ ਲੀਡਰ ਹੈ ਜਿਹੜੇ ਸ਼ਬਦੀ ਹਮਲੇ ਕਰ ਰਹੇ ਨੇ ਤੇ ਮੌਕੇ ਦੀ ਸਰਕਾਰ ਮੌਕੇ ਦੀ ਸਰਕਾਰ ਦੀ ਪਾਰਟੀ ਆਪਣੇ ਕੰਮ ਗਿਣਾ ਰਹੀ ਹੈ ਤੇ ਵੱਡੇ ਵੱਡੇ ਦਾਅਵੇ ਠੋਕੇ ਜਾ ਰਹੇ ਆ। ਤਾਂ ਉਧਰ ਇਲੈਕਸ਼ਨ ਕਮਿਸ਼ਨ ਨੇ ਵੱਡਾ ਫੈਸਲਾ ਲੈਂਦਿਆਂ ਵੱਡਾ ਫੇਰ ਬਦਲਾ ਜਿਹੜਾ ਉਹ ਇਲੈਕਸ਼ਨ ਵਿੱਚ ਕੀਤਾ ਹੈ ਤੇ ਇੱਕ ਅਕਤੂਬਰ ਨੂੰ ਹੋਣ ਵਾਲੀਆਂ ਚੋਣਾਂ ਹੁਣ ਪੰਜ ਅਕਤੂਬਰ ਨੂੰ ਹੋਣਗੀਆਂ ਤੇ ਜੰਮੂ ਕਸ਼ਮੀਰ ਦੇ ਨਾਲ ਹੀ ਇਹ ਚੋਣਾਂ ਕਰਵਾਈਆਂ ਜਾਣਗੀਆਂ ਤੇ ਉਸੇ ਦੇ ਨਾਲ ਹੁਣ ਨਤੀਜੇ ਵੀ ਜਿਹੜੇ ਆ ਵਿਧਾਨ ਸਭਾ ਚੋਣਾਂ ਦੇ ਆਣਗੇ। ਤਾਂ ਜੰਮੂ ਕਸ਼ਮੀਰ ਵਿੱਚ ਜਿੱਥੇ ਸਿਆਸੀ ਸਰਗਰਮੀਆਂ ਜਿਹੜੀਆਂ ਪੂਰੇ ਸਿਖਰਾਂ ਤੇ ਨਜ਼ਰ ਆ ਰਹੀਆਂ ਨੇ, ਤਾਂ ਉਧਰ ਹਰਿਆਣਾ ਵਿੱਚ ਵੀ ਇੱਕ ਦੂਜੇ ਤੇ ਸ਼ਬਦੀ ਵਾਰ ਆ ਜਿਹੜੇ ਲੀਡਰ ਕਰ ਰਹੇ ਨੇ ਤੇ ਇੱਕ ਦੂਜੇ ਪਾਰਟੀ ਨੂੰ ਘੇਰ ਰਹੇ ਨੇ। ਤਾਂ ਉਧਰ ਚੋਣਾਂ ਨੂੰ ਲੈ ਕੇ ਵੱਡਾ ਫੇਰ ਬਦਲਾ ਜਿਹੜਾ ਉਹ ਕੀਤਾ ਗਿਆ ਤੇ ਇਲੈਕਸ਼ਨ ਕਮਿਸ਼ਨ ਨੇ ਵੱਡਾ ਫੈਸਲਾ ਲਿਆ। ਜਾਣਕਾਰੀ ਮਿਲ ਰਹੀ ਹੈ ਕਿ ਬਿਸ਼ਨੋਈ ਭਾਈਚਾਰੇ ਦੇ ਕੁਝ ਪ੍ਰੋਗਰਾਮ ਨੇ, ਧਾਰਮਿਕ ਪ੍ਰੋਗਰਾਮ ਨੇ, ਉਸ ਉਸ ਨੂੰ ਲੈ ਕੇ ਫੈਸਲਾ ਲਿਆ ਗਿਆ ਹੈ ਕਿ ਇੱਕ ਅਕਤੂਬਰ ਨੂੰ ਹੋਣ ਵਾਲੀਆਂ ਚੋਣਾਂ ਹੁਣ ਪੰਜ ਅਕਤੂਬਰ ਨੂੰ ਕਰਵਾਈਆਂ ਜਾਣਗੀਆਂ ਅਤੇ ਅੱਠ ਅਕਤੂਬਰ ਨੂੰ ਇਹਨਾਂ ਚੋਣਾਂ ਦੇ ਜਿਹੜੇ ਨਤੀਜੇ ਸਾਹਮਣੇ ਆਣਗੇ। ਪਹਿਲਾਂ ਇਹ ਇਲੈਕਸ਼ਨ ਦੀ ਜਿਹੜੀ ਡੇਟ ਸੀਗੀ, ਇਲੈਕਸ਼ਨ ਦੀ ਮਿਤੀ ਸੀ, ਇਲੈਕਸ਼ਨ ਦਾ ਸ਼ਡਿਊਲ ਸੀ, ਉਹ ਇੱਕ ਅਕਤੂਬਰ ਨੂੰ ਜਾਰੀ ਕੀਤਾ ਗਿਆ ਸੀ। ਇੱਕ ਅਕਤੂਬਰ ਤੋਂ ਚੋਣਾਂ ਹੋਣੀਆਂ ਸੀ ਅਤੇ ਚਾਰ ਅਕਤੂਬਰ ਨੂੰ ਇਹਨਾਂ ਚੋਣਾਂ ਦੇ ਨਤੀਜੇ ਸਾਹਮਣੇ ਆਣੇ ਸੀ, ਪਰ ਹੁਣ ਜਿਹੜਾ ਕਾਫੀ ਵੱਡਾ ਫੈਸਲਾ ਲੈਂਦਿਆਂ ਕਰੀਬ ਚਾਰ ਦਿਨ ਦਾ ਜਿਹੜਾ ਫਰਕ ਪਾਇਆ ਗਿਆ, ਚਾਰ ਦਿਨ ਦਾ ਜਿਹੜਾ ਚਾਰ ਦਿਨ ਵਧਾ ਦਿੱਤੇ ਗਏ ਨੇ ਅਤੇ ਚਾਰ ਦਿਨ ਵਧਾਉਂਦਿਆਂ ਹੁਣ ਇੱਕ ਅਕਤੂਬਰ ਦੀ ਥਾਂ ਪੰਜ ਅਕਤੂਬਰ ਨੂੰ ਚੋਣਾਂ ਹੋਣਗੀਆਂ। ਵਿਧਾਨ ਸਭਾ ਚੋਣਾਂ ਨੂੰ ਲੈ ਕੇ ਹਰਿਆਣਾ ਵਿੱਚ ਜਿੱਥੇ ਵੱਡਾ ਸਿਆਸੀ ਘਮਾਸਾਨ ਮਚਿਆ ਹੋਇਆ ਅਤੇ ਸਿਆਸੀ ਅਖਾੜਾ ਜਿਹੜਾ ਉਹ ਪੂਰੇ ਸਿਖਰਾਂ ਤੇ ਹੈ ਤੇ ਇੱਕ ਦੂਜੇ ਤੇ ਜਿਹੜੇ ਆ ਸ਼ਬਦੀ ਵਾਰ ਵੀ ਕੀਤੇ ਜਾ ਰਹੇ ਆ, ਇੱਕ ਦੂਜੇ ਤੇ ਜਿਹੜੇ ਆ ਸਵਾਲਾਂ ਰਾਹੀਂ ਘੇਰਿਆ ਜਾ ਰਿਹਾ ਹੈ ਕਿ ਕਿਹੜੀ ਪਾਰਟੀ ਨੇ ਕੀ ਕੁਝ ਕਰਾਇਆ ਤੇ ਕਿਹੜੀ ਪਾਰਟੀ ਨੇ ਕਿਹੜੇ ਸਿਆਸੀ ਘਪਲੇ ਕੀਤੇ ਆ ਜਾਂ ਕਿਸ ਤਰ੍ਹਾਂ ਦੇ ਘਪਲੇ ਕੀਤੇ ਆ। ਉਹ ਅਜਿਹੇ ਜਿਹੜੇ ਦੋਸ਼ ਆ ਇੱਕ ਦੂਜੇ ਤੇ ਲੱਗ ਰਹੇ ਨੇ। ਤਾਂ ਉਧਰ ਚੋਣ ਕਮਿਸ਼ਨ ਵੱਲੋਂ ਵੱਡਾ ਫੈਸਲਾ ਲੈਂਦਿਆਂ ਵੱਡਾ ਜਿਹੜਾ ਫੇਰ ਬਦਲ ਹੈ ਉਹ ਚੋਣਾਂ ਦੀ ਮਿਤੀ ਵਿੱਚ ਕਰ ਦਿੱਤਾ ਗਿਆ। ਇੱਕ ਅਕਤੂਬਰ ਦੀ ਥਾਂ ਹੁਣ ਪੰਜ ਅਕਤੂਬਰ ਨੂੰ ਚੋਣਾਂ ਹੋਣਗੀਆਂ ਹਰਿਆਣਾ ਵਿੱਚ। ਤਾਂ ਹਰਿਆਣਾ ਦੇ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਵੱਡਾ ਫੈਸਲਾ ਲਿਆ ਗਿਆ ਤੇ ਉੱਥੇ ਜੰਮੂ ਕਸ਼ਮੀਰ ਵਿੱਚ ਵੀ ਜਿਹੜੀਆਂ ਇਹ ਚੋਣਾਂ ਨੇ ਇਸੇ ਤਰੀਕ ਨੂੰ ਹੋਣਗੀਆਂ ਤੇ ਇਸੇ ਤਰੀਕ ਨੂੰ ਜਿਹੜੇ ਆ ਨਤੀਜੇ ਸਾਹਮਣੇ ਆਣਗੇ। ਤਾਂ ਸਿਆਸੀ ਜਿਹੜੀ ਆ ਸਰਗਰਮੀਆਂ ਨੇ ਦਿਨੋਂ ਦਿਨ ਹਰਿਆਣਾ ਵਿੱਚ ਵਧ ਰਹੀਆਂ ਨੇ ਤੇ ਸਿਆਸੀ ਤੰਜ ਆ ਜਿਹੜੇ ਉਹ ਕਸੇ ਜਾ ਰਹੇ ਆ ਤੇ ਉਹ ਅਜਿਹੇ ਵਿੱਚ ਹੀ ਹੁਣ ਵੱਡਾ ਫੈਸਲਾ ਜਿਹੜਾ ਇਲੈਕਸ਼ਨ ਕਮਿਸ਼ਨ ਨੇ ਲਿਆ ਗਿਆ।
ਠੀਕ ਹੈ ਇੱਕ।
ਵੱਡੀ ਖਬਰ ਵਿਧਾਨ ਸਭਾ ਚੋਣਾਂ ਨਾਲ ਜੁੜੀ ਹੋਈ ਹੈ। ਵਿਧਾਨ ਸਭਾ ਚੋਣਾਂ 'ਚ ਵੱਡਾ ਫੇਰਬਦਲ ਹੋਇਆ ਹੈ। ਤਾਂ ਜਿੱਥੇ ਇਹ ਚੋਣਾਂ ਇੱਕ ਅਕਤੂਬਰ ਨੂੰ ਹੋਣੀਆਂ ਸੀ, ਹੁਣ ਇਹਨਾਂ ਵਿੱਚ ਵੱਡਾ ਬਦਲਾਅ ਕਰ ਦਿੱਤਾ ਗਿਆ। ਤਾਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਬੀਤੇ ਦਿਨ ਹੀ ਚੋਣ ਕਮਿਸ਼ਨ ਵੱਲੋਂ ਵੱਡਾ ਐਲਾਨ ਕੀਤਾ ਗਿਆ ਸੀ, ਪਰ ਉੱਥੇ ਹੀ ਹੁਣ ਚੋਣਾਂ ਦੇ ਐਲਾਨ ਦਰਮਿਆਨ ਹੀ ਵੱਡਾ ਜਿਹੜਾ ਫੇਰਬਦਲ ਕਰ ਦਿੱਤਾ ਗਿਆ ਤੇ ਹੁਣ ਚੋਣਾਂ ਇੱਕ ਅਕਤੂਬਰ ਦੀ ਥਾਂ ਪੰਜ ਅਕਤੂਬਰ ਨੂੰ ਹੋਣਗੀਆਂ। ਤਾਂ ਦੱਸ ਦਈਏ ਕਿ ਹਰਿਆਣਾ ਵਿਧਾਨ ਸਭਾ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ ਨੇ ਉਸ ਨੂੰ ਲੈ ਕੇ ਚੋਣ ਕਮਿਸ਼ਨ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ ਤੇ ਹੁਣ ਚੋਣਾਂ ਵਿੱਚ ਵੱਡਾ ਬਦਲਾਅ ਕੀਤਾ ਗਿਆ ਕਿ ਇੱਕ ਅਕਤੂਬਰ ਨੂੰ ਹੋਣ ਵਾਲੀਆਂ ਚੋਣਾਂ ਹੁਣ ਪੰਜ ਅਕਤੂਬਰ ਨੂੰ ਹੋਣਗੀਆਂ ਤੇ ਇਹਨਾਂ ਦੇ ਨਤੀਜੇ ਪਹਿਲਾਂ ਚਾਰ ਅਕਤੂਬਰ ਨੂੰ ਆਣੇ ਸੀ, ਪਰ ਹੁਣ ਅੱਠ ਅਕਤੂਬਰ ਨੂੰ ਇਹਨਾਂ ਵਿਧਾਨ ਸਭਾ ਚੋਣਾਂ ਦੇ ਨਤੀਜੇ ਆਉਣਗੇ। ਜਿੱਥੇ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਆ ਹਰਿਆਣੇ ਵਿੱਚ ਬਿਸ਼ਨੋਈ ਭਾਈਚਾਰਾ, ਉਹਨਾਂ ਦੇ ਜਿਹੜੇ ਪਰੰਪਰਾ ਜਿਹੜੇ ਬੀਤੇ ਸਮੇਂ ਤੋਂ ਚੱਲਦੀ ਆਂਦੀ ਹੈ ਪਰੰਪਰਾ ਅਤੇ ਉਸ ਦੇ ਦਰਮਿਆਨ ਕਈ ਜਿਹੜੇ ਆ ਧਾਰਮਿਕ ਪ੍ਰੋਗਰਾਮ ਹੁੰਦੇ ਆ, ਉਸ ਨੂੰ ਲੈ ਕੇ ਕੁਝ ਅਪੀਲ ਹੈ ਜਿਹੜੀ ਉਹ ਦਾਇਰ ਕੀਤੀ ਜਾਂਦੀ ਆ ਇਲੈਕਸ਼ਨ ਕਮਿਸ਼ਨ ਕੋਲ ਅਤੇ ਇਲੈਕਸ਼ਨ ਕਮਿਸ਼ਨ ਦੇ ਧਿਆਨ ਵਿੱਚ ਜਦੋਂ ਇਹ ਪ੍ਰੋਗਰਾਮ ਆਉਂਦੇ ਆ ਤਾਂ ਉਸ ਨੂੰ ਲੈ ਕੇ ਵੱਡਾ ਫੈਸਲਾ ਇਲੈਕਸ਼ਨ ਕਮਿਸ਼ਨ ਵੱਲੋਂ ਲਿਆ ਗਿਆ ਹੈ ਕਿ ਜਿਹੜੀ ਇੱਕ ਅਕਤੂਬਰ ਨੂੰ ਵਿਧਾਨ ਸਭਾ ਚੋਣਾਂ ਹੋਣੀਆਂ ਸੀ ਹਰਿਆਣੇ ਵਿੱਚ, ਹੁਣ ਉਹ ਪੰਜ ਅਕਤੂਬਰ ਨੂੰ ਹੋਣਗੀਆਂ। ਤਾਂ ਵੱਡਾ ਫੈਸਲਾ ਜਿਹੜਾ ਉਹ ਲਿਆ ਗਿਆ ਇਲੈਕਸ਼ਨ ਕਮਿਸ਼ਨ ਵੱਲੋਂ, ਜਿੱਥੇ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਅਖਾੜਾ ਪੂਰੇ ਸਿਖਰਾਂ ਤੇ ਭਖਿਆ ਹੋਇਆ, ਇੱਕ ਦੂਜੇ ਤੇ ਸ਼ਬਦੀ ਵਾਰ ਹੋ ਰਿਹਾ, ਇੱਕ ਦੂਜੇ ਨੂੰ ਘੇਰਿਆ ਜਾ ਰਿਹਾ ਅਤੇ ਇਸੇ ਦੇ ਦਰਮਿਆਨ ਜੋੜ ਤੋੜ ਦੀ ਰਣਨੀਤੀ ਵੀ ਖੂਬ ਸਿਖਰਾਂ ਤੇ ਚੱਲ ਰਹੀ ਹੈ ਕਿ ਇੱਕ ਪਾਰਟੀ ਤੋਂ ਛੱਡ ਕੇ ਦੂਜੀ ਪਾਰਟੀ 'ਚ ਲੀਡਰ ਸ਼ਾਮਲ ਹੋ ਰਿਹਾ। ਤਾਂ ਉਧਰ ਹੁਣ ਚੋਣਾਂ ਨੂੰ ਲੈ ਕੇ ਵੱਡਾ ਫੈਸਲਾ ਜਿਹੜਾ ਉਹ ਇਲੈਕਸ਼ਨ ਕਮਿਸ਼ਨ ਨੇ ਲਿਆ ਅਤੇ ਇੱਕ ਅਕਤੂਬਰ ਨੂੰ ਹੋਣ ਵਾਲੀ ਚੋਣ ਹੁਣ ਪੰਜ ਅਕਤੂਬਰ ਨੂੰ ਹੋਵੇਗੀ। ਇੱਕ ਵਾਰ ਫਿਰ ਦੱਸ ਦਿੰਦੇ ਆ ਕਿ ਜਾਣਕਾਰੀ ਮਿਲ ਰਹੀ ਹੈ ਕਿ ਬਿਸ਼ਨੋਈ ਭਾਈਚਾਰੇ ਦੇ ਕੁਝ ਧਾਰਮਿਕ ਪ੍ਰੋਗਰਾਮ ਨੇ, ਉਸ ਨੂੰ ਲੈ ਕੇ ਅਪੀਲ ਹੈ ਜਿਹੜੀ ਉਹ ਇਲੈਕਸ਼ਨ ਕਮਿਸ਼ਨ ਕੋਲ ਕੀਤੀ ਗਈ ਸੀ ਅਤੇ ਉਸ ਨੂੰ ਧਿਆਨ ਵਿੱਚ ਰੱਖਦਿਆਂ ਇਹ ਵੱਡਾ ਫੈਸਲਾ ਲਿਆ ਗਿਆ ਇਲੈਕਸ਼ਨ ਕਮਿਸ਼ਨ ਕੋਲ ਇਲੈਕਸ਼ਨ ਕਮਿਸ਼ਨ ਨੇ ਕਿ ਇੱਕ ਅਕਤੂਬਰ ਨੂੰ ਹੋਣ ਵਾਲੀ ਚੋਣ ਹੁਣ ਪੰਜ ਅਕਤੂਬਰ ਨੂੰ ਰੱਖੀ ਗਈ ਹੈ। ਤਾਂ ਸਮਾਂ ਬਦਲ ਦਿੱਤਾ ਗਿਆ ਅਤੇ ਜਿੱਥੇ ਅਸੀਂ ਦੇਖ ਰਹੇ ਹਾਂ ਕਿ ਸਿਆਸੀ ਅਖਾੜਾ ਜਿਹੜਾ ਪੂਰੇ ਸਿਖਰਾਂ ਤੇ ਭਖਿਆ ਹੋਇਆ ਤੇ ਇੱਕ ਦੂਜੇ ਤੇ ਲੀਡਰ ਹੈ ਜਿਹੜੇ ਸ਼ਬਦੀ ਹਮਲੇ ਕਰ ਰਹੇ ਨੇ ਤੇ ਮੌਕੇ ਦੀ ਸਰਕਾਰ ਮੌਕੇ ਦੀ ਸਰਕਾਰ ਦੀ ਪਾਰਟੀ ਆਪਣੇ ਕੰਮ ਗਿਣਾ ਰਹੀ ਹੈ ਤੇ ਵੱਡੇ ਵੱਡੇ ਦਾਅਵੇ ਠੋਕੇ ਜਾ ਰਹੇ ਆ। ਤਾਂ ਉਧਰ ਇਲੈਕਸ਼ਨ ਕਮਿਸ਼ਨ ਨੇ ਵੱਡਾ ਫੈਸਲਾ ਲੈਂਦਿਆਂ ਵੱਡਾ ਫੇਰ ਬਦਲਾ ਜਿਹੜਾ ਉਹ ਇਲੈਕਸ਼ਨ ਵਿੱਚ ਕੀਤਾ ਹੈ ਤੇ ਇੱਕ ਅਕਤੂਬਰ ਨੂੰ ਹੋਣ ਵਾਲੀਆਂ ਚੋਣਾਂ ਹੁਣ ਪੰਜ ਅਕਤੂਬਰ ਨੂੰ ਹੋਣਗੀਆਂ ਤੇ ਜੰਮੂ ਕਸ਼ਮੀਰ ਦੇ ਨਾਲ ਹੀ ਇਹ ਚੋਣਾਂ ਕਰਵਾਈਆਂ ਜਾਣਗੀਆਂ ਤੇ ਉਸੇ ਦੇ ਨਾਲ ਹੁਣ ਨਤੀਜੇ ਵੀ ਜਿਹੜੇ ਆ ਵਿਧਾਨ ਸਭਾ ਚੋਣਾਂ ਦੇ ਆਣਗੇ। ਤਾਂ ਜੰਮੂ ਕਸ਼ਮੀਰ ਵਿੱਚ ਜਿੱਥੇ ਸਿਆਸੀ ਸਰਗਰਮੀਆਂ ਜਿਹੜੀਆਂ ਪੂਰੇ ਸਿਖਰਾਂ ਤੇ ਨਜ਼ਰ ਆ ਰਹੀਆਂ ਨੇ, ਤਾਂ ਉਧਰ ਹਰਿਆਣਾ ਵਿੱਚ ਵੀ ਇੱਕ ਦੂਜੇ ਤੇ ਸ਼ਬਦੀ ਵਾਰ ਆ ਜਿਹੜੇ ਲੀਡਰ ਕਰ ਰਹੇ ਨੇ ਤੇ ਇੱਕ ਦੂਜੇ ਪਾਰਟੀ ਨੂੰ ਘੇਰ ਰਹੇ ਨੇ। ਤਾਂ ਉਧਰ ਚੋਣਾਂ ਨੂੰ ਲੈ ਕੇ ਵੱਡਾ ਫੇਰ ਬਦਲਾ ਜਿਹੜਾ ਉਹ ਕੀਤਾ ਗਿਆ ਤੇ ਇਲੈਕਸ਼ਨ ਕਮਿਸ਼ਨ ਨੇ ਵੱਡਾ ਫੈਸਲਾ ਲਿਆ। ਜਾਣਕਾਰੀ ਮਿਲ ਰਹੀ ਹੈ ਕਿ ਬਿਸ਼ਨੋਈ ਭਾਈਚਾਰੇ ਦੇ ਕੁਝ ਪ੍ਰੋਗਰਾਮ ਨੇ, ਧਾਰਮਿਕ ਪ੍ਰੋਗਰਾਮ ਨੇ, ਉਸ ਉਸ ਨੂੰ ਲੈ ਕੇ ਫੈਸਲਾ ਲਿਆ ਗਿਆ ਹੈ ਕਿ ਇੱਕ ਅਕਤੂਬਰ ਨੂੰ ਹੋਣ ਵਾਲੀਆਂ ਚੋਣਾਂ ਹੁਣ ਪੰਜ ਅਕਤੂਬਰ ਨੂੰ ਕਰਵਾਈਆਂ ਜਾਣਗੀਆਂ ਅਤੇ ਅੱਠ ਅਕਤੂਬਰ ਨੂੰ ਇਹਨਾਂ ਚੋਣਾਂ ਦੇ ਜਿਹੜੇ ਨਤੀਜੇ ਸਾਹਮਣੇ ਆਣਗੇ। ਪਹਿਲਾਂ ਇਹ ਇਲੈਕਸ਼ਨ ਦੀ ਜਿਹੜੀ ਡੇਟ ਸੀਗੀ, ਇਲੈਕਸ਼ਨ ਦੀ ਮਿਤੀ ਸੀ, ਇਲੈਕਸ਼ਨ ਦਾ ਸ਼ਡਿਊਲ ਸੀ, ਉਹ ਇੱਕ ਅਕਤੂਬਰ ਨੂੰ ਜਾਰੀ ਕੀਤਾ ਗਿਆ ਸੀ। ਇੱਕ ਅਕਤੂਬਰ ਤੋਂ ਚੋਣਾਂ ਹੋਣੀਆਂ ਸੀ ਅਤੇ ਚਾਰ ਅਕਤੂਬਰ ਨੂੰ ਇਹਨਾਂ ਚੋਣਾਂ ਦੇ ਨਤੀਜੇ ਸਾਹਮਣੇ ਆਣੇ ਸੀ, ਪਰ ਹੁਣ ਜਿਹੜਾ ਕਾਫੀ ਵੱਡਾ ਫੈਸਲਾ ਲੈਂਦਿਆਂ ਕਰੀਬ ਚਾਰ ਦਿਨ ਦਾ ਜਿਹੜਾ ਫਰਕ ਪਾਇਆ ਗਿਆ, ਚਾਰ ਦਿਨ ਦਾ ਜਿਹੜਾ ਚਾਰ ਦਿਨ ਵਧਾ ਦਿੱਤੇ ਗਏ ਨੇ ਅਤੇ ਚਾਰ ਦਿਨ ਵਧਾਉਂਦਿਆਂ ਹੁਣ ਇੱਕ ਅਕਤੂਬਰ ਦੀ ਥਾਂ ਪੰਜ ਅਕਤੂਬਰ ਨੂੰ ਚੋਣਾਂ ਹੋਣਗੀਆਂ। ਵਿਧਾਨ ਸਭਾ ਚੋਣਾਂ ਨੂੰ ਲੈ ਕੇ ਹਰਿਆਣਾ ਵਿੱਚ ਜਿੱਥੇ ਵੱਡਾ ਸਿਆਸੀ ਘਮਾਸਾਨ ਮਚਿਆ ਹੋਇਆ ਅਤੇ ਸਿਆਸੀ ਅਖਾੜਾ ਜਿਹੜਾ ਉਹ ਪੂਰੇ ਸਿਖਰਾਂ ਤੇ ਹੈ ਤੇ ਇੱਕ ਦੂਜੇ ਤੇ ਜਿਹੜੇ ਆ ਸ਼ਬਦੀ ਵਾਰ ਵੀ ਕੀਤੇ ਜਾ ਰਹੇ ਆ, ਇੱਕ ਦੂਜੇ ਤੇ ਜਿਹੜੇ ਆ ਸਵਾਲਾਂ ਰਾਹੀਂ ਘੇਰਿਆ ਜਾ ਰਿਹਾ ਹੈ ਕਿ ਕਿਹੜੀ ਪਾਰਟੀ ਨੇ ਕੀ ਕੁਝ ਕਰਾਇਆ ਤੇ ਕਿਹੜੀ ਪਾਰਟੀ ਨੇ ਕਿਹੜੇ ਸਿਆਸੀ ਘਪਲੇ ਕੀਤੇ ਆ ਜਾਂ ਕਿਸ ਤਰ੍ਹਾਂ ਦੇ ਘਪਲੇ ਕੀਤੇ ਆ, ਉਹ ਅਜਿਹੇ ਜਿਹੜੇ ਦੋਸ਼ ਆ ਇੱਕ ਦੂਜੇ ਤੇ ਲੱਗ ਰਹੇ ਨੇ। ਤਾਂ ਉਧਰ ਚੋਣ ਕਮਿਸ਼ਨ ਵੱਲੋਂ ਵੱਡਾ ਫੈਸਲਾ ਲੈਂਦਿਆਂ ਵੱਡਾ ਜਿਹੜਾ ਫੇਰ ਬਦਲ ਹੈ ਉਹ ਚੋਣਾਂ ਦੀ ਮਿਤੀ ਵਿੱਚ ਕਰ ਦਿੱਤਾ ਗਿਆ। ਇੱਕ ਅਕਤੂਬਰ ਦੀ ਥਾਂ ਹੁਣ ਪੰਜ ਅਕਤੂਬਰ ਨੂੰ ਚੋਣਾਂ ਹੋਣਗੀਆਂ ਹਰਿਆਣਾ ਵਿੱਚ। ਤਾਂ ਹਰਿਆਣਾ ਦੇ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਵੱਡਾ ਫੈਸਲਾ ਲਿਆ ਗਿਆ ਤੇ ਉੱਥੇ ਜੰਮੂ ਕਸ਼ਮੀਰ ਵਿੱਚ ਵੀ ਜਿਹੜੀਆਂ ਇਹ ਚੋਣਾਂ ਨੇ ਇਸੇ ਤਰੀਕ ਨੂੰ ਹੋਣਗੀਆਂ ਤੇ ਇਸੇ ਤਰੀਕ ਨੂੰ ਜਿਹੜੇ ਆ ਨਤੀਜੇ ਸਾਹਮਣੇ ਆਣਗੇ। ਤਾਂ ਸਿਆਸੀ ਜਿਹੜੀ ਆ ਸਰਗਰਮੀਆਂ ਨੇ ਦਿਨੋਂ ਦਿਨ ਹਰਿਆਣਾ ਵਿੱਚ ਵਧ ਰਹੀਆਂ ਨੇ ਤੇ ਸਿਆਸੀ ਤੰਜ ਆ ਜਿਹੜੇ ਉਹ ਕਸੇ ਜਾ ਰਹੇ ਆ ਤੇ ਉਹ ਅਜਿਹੇ ਵਿੱਚ ਹੀ ਹੁਣ ਵੱਡਾ ਫੈਸਲਾ ਜਿਹੜਾ ਇਲੈਕਸ਼ਨ ਕਮਿਸ਼ਨ ਨੇ ਲਿਆ ਗਿਆ। ਵੱਡੀ ਖਬਰ ਵਿਧਾਨ ਸਭਾ ਚੋਣਾਂ ਨਾਲ ਜੁੜੀ ਹੋਈ ਹੈ। ਵਿਧਾਨ ਸਭਾ ਚੋਣਾਂ 'ਚ ਵੱਡਾ ਫੇਰਬਦਲ ਹੋਇਆ ਹੈ। ਤਾਂ ਜਿੱਥੇ ਇਹ ਚੋਣਾਂ ਇੱਕ ਅਕਤੂਬਰ ਨੂੰ ਹੋਣੀਆਂ ਸੀ, ਹੁਣ ਇਹਨਾਂ ਵਿੱਚ ਵੱਡਾ ਬਦਲਾਅ ਕਰ ਦਿੱਤਾ ਗਿਆ। ਤਾਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਬੀਤੇ ਦਿਨ ਹੀ ਚੋਣ ਕਮਿਸ਼ਨ ਵੱਲੋਂ ਵੱਡਾ ਐਲਾਨ ਕੀਤਾ ਗਿਆ ਸੀ, ਪਰ ਉੱਥੇ ਹੀ ਹੁਣ ਚੋਣਾਂ ਦੇ ਐਲਾਨ ਦਰਮਿਆਨ ਹੀ ਵੱਡਾ ਜਿਹੜਾ ਫੇਰਬਦਲ ਕਰ ਦਿੱਤਾ ਗਿਆ ਤੇ ਹੁਣ ਚੋਣਾਂ ਇੱਕ ਅਕਤੂਬਰ ਦੀ ਥਾਂ ਪੰਜ ਅਕਤੂਬਰ ਨੂੰ ਹੋਣਗੀਆਂ। ਤਾਂ ਦੱਸ ਦਈਏ ਕਿ ਹਰਿਆਣਾ ਵਿਧਾਨ ਸਭਾ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ ਨੇ, ਉਸ ਨੂੰ ਲੈ ਕੇ ਚੋਣ ਕਮਿਸ਼ਨ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ ਤੇ ਹੁਣ ਚੋਣਾਂ ਵਿੱਚ ਵੱਡਾ ਬਦਲਾਅ ਕੀਤਾ ਗਿਆ ਕਿ ਇੱਕ ਅਕਤੂਬਰ ਨੂੰ ਹੋਣ ਵਾਲੀਆਂ ਚੋਣਾਂ ਹੁਣ ਪੰਜ ਅਕਤੂਬਰ ਨੂੰ ਹੋਣਗੀਆਂ ਤੇ ਇਹਨਾਂ ਦੇ ਨਤੀਜੇ ਪਹਿਲਾਂ ਚਾਰ ਅਕਤੂਬਰ ਨੂੰ ਆਣੇ ਸੀ, ਪਰ ਹੁਣ ਅੱਠ ਅਕਤੂਬਰ ਨੂੰ ਇਹਨਾਂ ਵਿਧਾਨ ਸਭਾ ਚੋਣਾਂ ਦੇ ਨਤੀਜੇ ਆਉਣਗੇ। ਜਿੱਥੇ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਆ ਹਰਿਆਣੇ ਵਿੱਚ ਬਿਸ਼ਨੋਈ ਭਾਈਚਾਰਾ, ਉਹਨਾਂ ਦੇ ਜਿਹੜੇ ਪਰੰਪਰਾ ਜਿਹੜੇ ਬੀਤੇ ਸਮੇਂ ਤੋਂ ਚੱਲਦੀ ਆਂਦੀ ਹੈ ਪਰੰਪਰਾ ਅਤੇ ਉਸ ਦੇ ਦਰਮਿਆਨ ਕਈ ਜਿਹੜੇ ਆ ਧਾਰਮਿਕ ਪ੍ਰੋਗਰਾਮ ਹੁੰਦੇ ਆ, ਉਸ ਨੂੰ ਲੈ ਕੇ ਕੁਝ ਅਪੀਲ ਹੈ ਜਿਹੜੀ ਉਹ ਦਾਇਰ ਕੀਤੀ ਜਾਂਦੀ ਆ ਇਲੈਕਸ਼ਨ ਕਮਿਸ਼ਨ ਕੋਲ ਅਤੇ ਇਲੈਕਸ਼ਨ ਕਮਿਸ਼ਨ ਦੇ ਧਿਆਨ ਵਿੱਚ ਜਦੋਂ ਇਹ ਪ੍ਰੋਗਰਾਮ ਆਉਂਦੇ ਆ ਤਾਂ ਉਸ ਨੂੰ ਲੈ ਕੇ ਵੱਡਾ ਫੈਸਲਾ ਇਲੈਕਸ਼ਨ ਕਮਿਸ਼ਨ ਵੱਲੋਂ ਲਿਆ ਗਿਆ ਹੈ ਕਿ ਜਿਹੜੀ ਇੱਕ ਅਕਤੂਬਰ ਨੂੰ ਵਿਧਾਨ ਸਭਾ ਚੋਣਾਂ ਹੋਣੀਆਂ ਸੀ ਹਰਿਆਣੇ ਵਿੱਚ, ਹੁਣ ਉਹ ਪੰਜ ਅਕਤੂਬਰ ਨੂੰ ਹੋਣਗੀਆਂ। ਤਾਂ ਵੱਡਾ ਫੈਸਲਾ ਜਿਹੜਾ ਉਹ ਲਿਆ ਗਿਆ ਇਲੈਕਸ਼ਨ ਕਮਿਸ਼ਨ ਵੱਲੋਂ, ਜਿੱਥੇ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਅਖਾੜਾ ਪੂਰੇ ਸਿਖਰਾਂ ਤੇ ਭਖਿਆ ਹੋਇਆ, ਇੱਕ ਦੂਜੇ ਤੇ ਸ਼ਬਦੀ ਵਾਰ ਹੋ ਰਿਹਾ, ਇੱਕ ਦੂਜੇ ਨੂੰ ਘੇਰਿਆ ਜਾ ਰਿਹਾ ਅਤੇ ਇਸੇ ਦੇ ਦਰਮਿਆਨ ਜੋੜ ਤੋੜ ਦੀ ਰਣਨੀਤੀ ਵੀ ਖੂਬ ਸਿਖਰਾਂ ਤੇ ਚੱਲ ਰਹੀ ਹੈ ਕਿ ਇੱਕ ਪਾਰਟੀ ਤੋਂ ਛੱਡ ਕੇ ਦੂਜੀ ਪਾਰਟੀ 'ਚ ਲੀਡਰ ਸ਼ਾਮਲ ਹੋ ਰਿਹਾ। ਤਾਂ ਉਧਰ ਹੁਣ ਚੋਣਾਂ ਨੂੰ ਲੈ ਕੇ ਵੱਡਾ ਫੈਸਲਾ ਜਿਹੜਾ ਉਹ ਇਲੈਕਸ਼ਨ ਕਮਿਸ਼ਨ ਨੇ ਲਿਆ ਅਤੇ ਇੱਕ ਅਕਤੂਬਰ ਨੂੰ ਹੋਣ ਵਾਲੀ ਚੋਣ ਹੁਣ ਪੰਜ ਅਕਤੂਬਰ ਨੂੰ ਹੋਵੇਗੀ। ਇੱਕ ਵਾਰ ਫਿਰ ਦੱਸ ਦਿੰਦੇ ਹਾਂ ਕਿ ਜਾਣਕਾਰੀ ਮਿਲ ਰਹੀ ਹੈ ਕਿ ਬਿਸ਼ਨੋਈ ਭਾਈਚਾਰੇ ਦੇ ਕੁਝ ਧਾਰਮਿਕ ਪ੍ਰੋਗਰਾਮ ਨੇ, ਉਸ ਨੂੰ ਲੈ ਕੇ ਅਪੀਲ ਹੈ ਜਿਹੜੀ ਉਹ ਇਲੈਕਸ਼ਨ ਕਮਿਸ਼ਨ ਕੋਲ ਕੀਤੀ ਗਈ ਸੀ ਅਤੇ ਉਸ ਨੂੰ ਧਿਆਨ ਵਿੱਚ ਰੱਖਦਿਆਂ ਇਹ ਵੱਡਾ ਫੈਸਲਾ ਲਿਆ ਗਿਆ ਇਲੈਕਸ਼ਨ ਕਮਿਸ਼ਨ ਕੋਲ ਇਲੈਕਸ਼ਨ ਕਮਿਸ਼ਨ ਨੇ ਕਿ ਇੱਕ ਅਕਤੂਬਰ ਨੂੰ ਹੋਣ ਵਾਲੀ ਚੋਣ ਹੁਣ ਪੰਜ ਅਕਤੂਬਰ ਨੂੰ ਰੱਖੀ ਗਈ ਹੈ। ਤਾਂ ਸਮਾਂ ਬਦਲ ਦਿੱਤਾ ਗਿਆ ਅਤੇ ਜਿੱਥੇ ਅਸੀਂ ਦੇਖ ਰਹੇ ਹਾਂ ਕਿ ਸਿਆਸੀ ਅਖਾੜਾ ਜਿਹੜਾ ਪੂਰੇ ਸਿਖਰਾਂ ਤੇ ਭਖਿਆ ਹੋਇਆ ਤੇ ਇੱਕ ਦੂਜੇ ਤੇ ਲੀਡਰ ਹੈ ਜਿਹੜੇ ਸ਼ਬਦੀ ਹਮਲੇ ਕਰ ਰਹੇ ਨੇ ਤੇ ਮੌਕੇ ਦੀ ਸਰਕਾਰ ਮੌਕੇ ਦੀ ਸਰਕਾਰ ਦੀ ਪਾਰਟੀ ਆਪਣੇ ਕੰਮ ਗਿਣਾ ਰਹੀ ਹੈ ਤੇ ਵੱਡੇ ਵੱਡੇ ਦਾਅਵੇ ਠੋਕੇ ਜਾ ਰਹੇ ਆ। ਤਾਂ ਉਧਰ ਇਲੈਕਸ਼ਨ ਕਮਿਸ਼ਨ ਨੇ ਵੱਡਾ ਫੈਸਲਾ ਲੈਂਦਿਆਂ ਵੱਡਾ ਫੇਰ ਬਦਲਾ ਜਿਹੜਾ ਉਹ ਇਲੈਕਸ਼ਨ ਵਿੱਚ ਕੀਤਾ ਹੈ ਤੇ ਇੱਕ ਅਕਤੂਬਰ ਨੂੰ ਹੋਣ ਵਾਲੀਆਂ ਚੋਣਾਂ ਹੁਣ ਪੰਜ ਅਕਤੂਬਰ ਨੂੰ ਹੋਣਗੀਆਂ ਤੇ ਜੰਮੂ ਕਸ਼ਮੀਰ ਦੇ ਨਾਲ ਹੀ ਇਹ ਚੋਣਾਂ ਕਰਵਾਈਆਂ ਜਾਣਗੀਆਂ ਤੇ ਉਸੇ ਦੇ ਨਾਲ ਹੁਣ ਨਤੀਜੇ ਵੀ ਜਿਹੜੇ ਆ ਵਿਧਾਨ ਸਭਾ ਚੋਣਾਂ ਦੇ ਆਣਗੇ। ਤਾਂ ਜੰਮੂ ਕਸ਼ਮੀਰ ਵਿੱਚ ਜਿੱਥੇ ਸਿਆਸੀ ਸਰਗਰਮੀਆਂ ਜਿਹੜੀਆਂ ਪੂਰੇ ਸਿਖਰਾਂ ਤੇ ਨਜ਼ਰ ਆ ਰਹੀਆਂ ਨੇ, ਤਾਂ ਉਧਰ ਹਰਿਆਣਾ ਵਿੱਚ ਵੀ ਇੱਕ ਦੂਜੇ ਤੇ ਸ਼ਬਦੀ ਵਾਰ ਆ ਜਿਹੜੇ ਲੀਡਰ ਕਰ ਰਹੇ ਨੇ ਤੇ ਇੱਕ ਦੂਜੇ ਪਾਰਟੀ ਨੂੰ ਘੇਰ ਰਹੇ ਨੇ। ਤਾਂ ਉਧਰ ਚੋਣਾਂ ਨੂੰ ਲੈ ਕੇ ਵੱਡਾ ਫੇਰ ਬਦਲਾ ਜਿਹੜਾ ਉਹ ਕੀਤਾ ਗਿਆ ਤੇ ਇਲੈਕਸ਼ਨ ਕਮਿਸ਼ਨ ਨੇ ਵੱਡਾ ਫੈਸਲਾ ਲਿਆ। ਜਾਣਕਾਰੀ ਮਿਲ ਰਹੀ ਹੈ ਕਿ ਬਿਸ਼ਨੋਈ ਭਾਈਚਾਰੇ ਦੇ ਕੁਝ ਪ੍ਰੋਗਰਾਮ ਨੇ, ਧਾਰਮਿਕ ਪ੍ਰੋਗਰਾਮ ਨੇ, ਉਸ ਉਸ ਨੂੰ ਲੈ ਕੇ ਫੈਸਲਾ ਲਿਆ ਗਿਆ ਹੈ ਕਿ ਇੱਕ ਅਕਤੂਬਰ ਨੂੰ ਹੋਣ ਵਾਲੀਆਂ ਚੋਣਾਂ ਹੁਣ ਪੰਜ ਅਕਤੂਬਰ ਨੂੰ ਕਰਵਾਈਆਂ ਜਾਣਗੀਆਂ ਅਤੇ ਅੱਠ ਅਕਤੂਬਰ ਨੂੰ ਇਹਨਾਂ ਚੋਣਾਂ ਦੇ ਜਿਹੜੇ ਨਤੀਜੇ ਸਾਹਮਣੇ ਆਣਗੇ। ਪਹਿਲਾਂ ਇਹ ਇਲੈਕਸ਼ਨ ਦੀ ਜਿਹੜੀ ਡੇਟ ਸੀਗੀ, ਇਲੈਕਸ਼ਨ ਦੀ ਮਿਤੀ ਸੀ, ਇਲੈਕਸ਼ਨ ਦਾ ਸ਼ਡਿਊਲ ਸੀ, ਉਹ ਇੱਕ ਅਕਤੂਬਰ ਨੂੰ ਜਾਰੀ ਕੀਤਾ ਗਿਆ ਸੀ। ਇੱਕ ਅਕਤੂਬਰ ਤੋਂ ਚੋਣਾਂ ਹੋਣੀਆਂ ਸੀ ਅਤੇ ਚਾਰ ਅਕਤੂਬਰ ਨੂੰ ਇਹਨਾਂ ਚੋਣਾਂ ਦੇ ਨਤੀਜੇ ਸਾਹਮਣੇ ਆਣੇ ਸੀ, ਪਰ ਹੁਣ ਜਿਹੜਾ ਕਾਫੀ ਵੱਡਾ ਫੈਸਲਾ ਲੈਂਦਿਆਂ ਕਰੀਬ ਚਾਰ ਦਿਨ ਦਾ ਜਿਹੜਾ ਫਰਕ ਪਾਇਆ ਗਿਆ, ਚਾਰ ਦਿਨ ਦਾ ਜਿਹੜਾ ਚਾਰ ਦਿਨ ਵਧਾ ਦਿੱਤੇ ਗਏ ਨੇ ਅਤੇ ਚਾਰ ਦਿਨ ਵਧਾਉਂਦਿਆਂ ਹੁਣ ਇੱਕ ਅਕਤੂਬਰ ਦੀ ਥਾਂ ਪੰਜ ਅਕਤੂਬਰ ਨੂੰ ਚੋਣਾਂ ਹੋਣਗੀਆਂ। ਵਿਧਾਨ ਸਭਾ ਚੋਣਾਂ ਨੂੰ ਲੈ ਕੇ ਹਰਿਆਣਾ ਵਿੱਚ ਜਿੱਥੇ ਵੱਡਾ ਸਿਆਸੀ ਘਮਾਸਾਨ ਮਚਿਆ ਹੋਇਆ ਅਤੇ ਸਿਆਸੀ ਅਖਾੜਾ ਜਿਹੜਾ ਉਹ ਪੂਰੇ ਸਿਖਰਾਂ ਤੇ ਹੈ ਤੇ ਇੱਕ ਦੂਜੇ ਤੇ ਜਿਹੜੇ ਆ ਸ਼ਬਦੀ ਵਾਰ ਵੀ ਕੀਤੇ ਜਾ ਰਹੇ ਆ, ਇੱਕ ਦੂਜੇ ਤੇ ਜਿਹੜੇ ਆ ਸਵਾਲਾਂ ਰਾਹੀਂ ਘੇਰਿਆ ਜਾ ਰਿਹਾ ਹੈ ਕਿ ਕਿਹੜੀ ਪਾਰਟੀ ਨੇ ਕੀ ਕੁਝ ਕਰਾਇਆ ਤੇ ਕਿਹੜੀ ਪਾਰਟੀ ਨੇ ਕਿਹੜੇ ਸਿਆਸੀ ਘਪਲੇ ਕੀਤੇ ਆ ਜਾਂ ਕਿਸ ਤਰ੍ਹਾਂ ਦੇ ਘਪਲੇ ਕੀਤੇ ਆ, ਉਹ ਅਜਿਹੇ ਜਿਹੜੇ ਦੋਸ਼ ਆ ਇੱਕ ਦੂਜੇ ਤੇ ਲੱਗ ਰਹੇ ਨੇ। ਤਾਂ ਉਧਰ ਚੋਣ ਕਮਿਸ਼ਨ ਵੱਲੋਂ ਵੱਡਾ ਫੈਸਲਾ ਲੈਂਦਿਆਂ ਵੱਡਾ ਜਿਹੜਾ ਫੇਰ ਬਦਲ ਹੈ ਉਹ ਚੋਣਾਂ ਦੀ ਮਿਤੀ ਵਿੱਚ ਕਰ ਦਿੱਤਾ ਗਿਆ। ਇੱਕ ਅਕਤੂਬਰ ਦੀ ਥਾਂ ਹੁਣ ਪੰਜ ਅਕਤੂਬਰ ਨੂੰ ਚੋਣਾਂ ਹੋਣਗੀਆਂ ਹਰਿਆਣਾ ਵਿੱਚ। ਤਾਂ ਹਰਿਆਣਾ ਦੇ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਵੱਡਾ ਫੈਸਲਾ ਲਿਆ ਗਿਆ ਤੇ ਉੱਥੇ ਜੰਮੂ ਕਸ਼ਮੀਰ ਵਿੱਚ ਵੀ ਜਿਹੜੀਆਂ ਇਹ ਚੋਣਾਂ ਨੇ ਇਸੇ ਤਰੀਕ ਨੂੰ ਹੋਣਗੀਆਂ ਤੇ ਇਸੇ ਤਰੀਕ ਨੂੰ ਜਿਹੜੇ ਆ ਨਤੀਜੇ ਸਾਹਮਣੇ ਆਣਗੇ। ਤਾਂ ਸਿਆਸੀ ਜਿਹੜੀ ਆ ਸਰਗਰਮੀਆਂ ਨੇ ਦਿਨੋਂ ਦਿਨ ਹਰਿਆਣਾ ਵਿੱਚ ਵਧ ਰਹੀਆਂ ਨੇ ਤੇ ਸਿਆਸੀ ਤੰਜ ਆ ਜਿਹੜੇ ਉਹ ਕਸੇ ਜਾ ਰਹੇ ਆ ਤੇ ਉਹ ਅਜਿਹੇ ਵਿੱਚ ਹੀ ਹੁਣ ਵੱਡਾ ਫੈਸਲਾ ਜਿਹੜਾ ਇਲੈਕਸ਼ਨ ਕਮਿਸ਼ਨ ਨੇ ਲਿਆ ਗਿਆ।
ਠੀਕ ਹੈ ਇੱਕ।
ਵੱਡੀ ਖਬਰ ਵਿਧਾਨ ਸਭਾ ਚੋਣਾਂ ਨਾਲ ਜੁੜੀ ਹੋਈ ਹੈ। ਵਿਧਾਨ ਸਭਾ ਚੋਣਾਂ 'ਚ ਵੱਡਾ ਫੇਰਬਦਲ ਹੋਇਆ ਹੈ। ਤਾਂ ਜਿੱਥੇ ਇਹ ਚੋਣਾਂ ਇੱਕ ਅਕਤੂਬਰ ਨੂੰ ਹੋਣੀਆਂ ਸੀ, ਹੁਣ ਇਹਨਾਂ ਵਿੱਚ ਵੱਡਾ ਬਦਲਾਅ ਕਰ ਦਿੱਤਾ ਗਿਆ। ਤਾਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਬੀਤੇ ਦਿਨ ਹੀ ਚੋਣ ਕਮਿਸ਼ਨ ਵੱਲੋਂ ਵੱਡਾ ਐਲਾਨ ਕੀਤਾ ਗਿਆ ਸੀ, ਪਰ ਉੱਥੇ ਹੀ ਹੁਣ ਚੋਣਾਂ ਦੇ ਐਲਾਨ ਦਰਮਿਆਨ ਹੀ ਵੱਡਾ ਜਿਹੜਾ ਫੇਰਬਦਲ ਕਰ ਦਿੱਤਾ ਗਿਆ ਤੇ ਹੁਣ ਚੋਣਾਂ ਇੱਕ ਅਕਤੂਬਰ ਦੀ ਥਾਂ ਪੰਜ ਅਕਤੂਬਰ ਨੂੰ ਹੋਣਗੀਆਂ। ਤਾਂ ਦੱਸ ਦਈਏ ਕਿ ਹਰਿਆਣਾ ਵਿਧਾਨ ਸਭਾ ਚੋਣਾਂ ਜਿਹੜੀਆਂ ਹੋਣ ਜਾ ਰਹੀਆਂ ਨੇ ਉਸ ਨੂੰ ਲੈ ਕੇ ਚੋਣ ਕਮਿਸ਼ਨ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ ਤੇ ਹੁਣ ਚੋਣਾਂ ਵਿੱਚ ਵੱਡਾ ਬਦਲਾਅ ਕੀਤਾ ਗਿਆ ਕਿ ਇੱਕ ਅਕਤੂਬਰ ਨੂੰ ਹੋਣ ਵਾਲੀਆਂ ਚੋਣਾਂ ਹੁਣ ਪੰਜ ਅਕਤੂਬਰ ਨੂੰ ਹੋਣਗੀਆਂ ਤੇ ਇਹਨਾਂ ਦੇ ਨਤੀਜੇ ਪਹਿਲਾਂ ਚਾਰ ਅਕਤੂਬਰ ਨੂੰ ਆਣੇ ਸੀ, ਪਰ ਹੁਣ ਅੱਠ ਅਕਤੂਬਰ ਨੂੰ ਇਹਨਾਂ ਵਿਧਾਨ ਸਭਾ ਚੋਣਾਂ ਦੇ ਨਤੀਜੇ ਆਉਣਗੇ। ਜਿੱਥੇ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਆ ਹਰਿਆਣੇ ਵਿੱਚ ਬਿਸ਼ਨੋਈ ਭਾਈਚਾਰਾ, ਉਹਨਾਂ ਦੇ ਜਿਹੜੇ ਪਰੰਪਰਾ ਜਿਹੜੇ ਬੀਤੇ ਸਮੇਂ ਤੋਂ ਚੱਲਦੀ ਆਂਦੀ ਹੈ ਪਰੰਪਰਾ ਅਤੇ ਉਸ ਦੇ ਦਰਮਿਆਨ ਕਈ ਜਿਹੜੇ ਆ ਧਾਰਮਿਕ ਪ੍ਰੋਗਰਾਮ ਹੁੰਦੇ ਆ, ਉਸ ਨੂੰ ਲੈ ਕੇ ਕੁਝ ਅਪੀਲ ਹੈ ਜਿਹੜੀ ਉਹ ਦਾਇਰ ਕੀਤੀ ਜਾਂਦੀ ਆ ਇਲੈਕਸ਼ਨ ਕਮਿਸ਼ਨ ਕੋਲ ਅਤੇ ਇਲੈਕਸ਼ਨ ਕਮਿਸ਼ਨ ਦੇ ਧਿਆਨ ਵਿੱਚ ਜਦੋਂ ਇਹ ਪ੍ਰੋਗਰਾਮ ਆਉਂਦੇ ਆ ਤਾਂ ਉਸ ਨੂੰ ਲੈ ਕੇ ਵੱਡਾ ਫੈਸਲਾ ਇਲੈਕਸ਼ਨ ਕਮਿਸ਼ਨ ਵੱਲੋਂ ਲਿਆ ਗਿਆ ਹੈ ਕਿ ਜਿਹੜੀ ਇੱਕ ਅਕਤੂਬਰ ਨੂੰ ਵਿਧਾਨ ਸਭਾ ਚੋਣਾਂ ਹੋਣੀਆਂ ਸੀ ਹਰਿਆਣੇ ਵਿੱਚ, ਹੁਣ ਉਹ ਪੰਜ ਅਕਤੂਬਰ ਨੂੰ ਹੋਣਗੀਆਂ। ਤਾਂ ਵੱਡਾ ਫੈਸਲਾ ਜਿਹੜਾ ਉਹ ਲਿਆ ਗਿਆ ਇਲੈਕਸ਼ਨ ਕਮਿਸ਼ਨ ਵੱਲੋਂ, ਜਿੱਥੇ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਅਖਾੜਾ ਪੂਰੇ ਸਿਖਰਾਂ ਤੇ ਭਖਿਆ ਹੋਇਆ, ਇੱਕ ਦੂਜੇ ਤੇ ਸ਼ਬਦੀ ਵਾਰ ਹੋ ਰਿਹਾ, ਇੱਕ ਦੂਜੇ ਨੂੰ ਘੇਰਿਆ ਜਾ ਰਿਹਾ ਅਤੇ ਇਸੇ ਦੇ ਦਰਮਿਆਨ ਜੋੜ ਤੋੜ ਦੀ ਰਣਨੀਤੀ ਵੀ ਖੂਬ ਸਿਖਰਾਂ ਤੇ ਚੱਲ ਰਹੀ ਹੈ ਕਿ ਇੱਕ ਪਾਰਟੀ ਤੋਂ ਛੱਡ ਕੇ ਦੂਜੀ ਪਾਰਟੀ 'ਚ ਲੀਡਰ ਸ਼ਾਮਲ ਹੋ ਰਿਹਾ। ਤਾਂ ਉਧਰ ਹੁਣ ਚੋਣਾਂ ਨੂੰ ਲੈ ਕੇ ਵੱਡਾ ਫੈਸਲਾ ਜਿਹੜਾ ਉਹ ਇਲੈਕਸ਼ਨ ਕਮਿਸ਼ਨ ਨੇ ਲਿਆ ਅਤੇ ਇੱਕ ਅਕਤੂਬਰ ਨੂੰ ਹੋਣ ਵਾਲੀ ਚੋਣ ਹੁਣ ਪੰਜ ਅਕਤੂਬਰ ਨੂੰ ਹੋਵੇਗੀ। ਇੱਕ ਵਾਰ ਫਿਰ ਦੱਸ ਦਿੰਦੇ ਹਾਂ ਕਿ ਜਾਣਕਾਰੀ ਮਿਲ ਰਹੀ ਹੈ ਕਿ ਬਿਸ਼ਨੋਈ ਭਾਈਚਾਰੇ ਦੇ ਕੁਝ ਧਾਰਮਿਕ ਪ੍ਰੋਗਰਾਮ ਨੇ, ਉਸ ਨੂੰ ਲੈ ਕੇ ਅਪੀਲ ਹੈ ਜਿਹੜੀ ਉਹ ਇਲੈਕਸ਼ਨ ਕਮਿਸ਼ਨ ਕੋਲ ਕੀਤੀ ਗਈ ਸੀ ਅਤੇ ਉਸ ਨੂੰ ਧਿਆਨ ਵਿੱਚ ਰੱਖਦਿਆਂ ਇਹ ਵੱਡਾ ਫੈਸਲਾ ਲਿਆ ਗਿਆ ਇਲੈਕਸ਼ਨ ਕਮਿਸ਼ਨ ਕੋਲ ਇਲੈਕਸ਼ਨ ਕਮਿਸ਼ਨ ਨੇ ਕਿ ਇੱਕ ਅਕਤੂਬਰ ਨੂੰ ਹੋਣ ਵਾਲੀ ਚੋਣ ਹੁਣ ਪੰਜ ਅਕਤੂਬਰ ਨੂੰ ਰੱਖੀ ਗਈ ਹੈ। ਤਾਂ ਸਮਾਂ ਬਦਲ ਦਿੱਤਾ ਗਿਆ ਅਤੇ ਜਿੱਥੇ ਅਸੀਂ ਦੇਖ ਰਹੇ ਹਾਂ ਕਿ ਸਿਆਸੀ ਅਖਾੜਾ ਜਿਹੜਾ ਪੂਰੇ ਸਿਖਰਾਂ ਤੇ ਭਖਿਆ ਹੋਇਆ ਤੇ ਇੱਕ ਦੂਜੇ ਤੇ ਲੀਡਰ ਹੈ ਜਿਹੜੇ ਸ਼ਬਦੀ ਹਮਲੇ ਕਰ ਰਹੇ ਨੇ ਤੇ ਮੌਕੇ ਦੀ ਸਰਕਾਰ ਮੌਕੇ ਦੀ ਸਰਕਾਰ ਦੀ ਪਾਰਟੀ ਆਪਣੇ ਕੰਮ ਗਿਣਾ ਰਹੀ ਹੈ ਤੇ ਵੱਡੇ ਵੱਡੇ ਦਾਅਵੇ ਠੋਕੇ ਜਾ ਰਹੇ ਆ, ਤਾਂ ਉਧਰ ਇਲੈਕਸ਼ਨ ਕਮਿਸ਼ਨ ਨੇ ਵੱਡਾ ਫੈਸਲਾ ਲੈਂਦਿਆਂ ਵੱਡਾ ਫੇਰ ਬਦਲਾ ਜਿਹੜਾ ਉਹ ਇਲੈਕਸ਼ਨ ਵਿੱਚ ਕੀਤਾ ਹੈ ਤੇ ਇੱਕ ਅਕਤੂਬਰ ਨੂੰ ਹੋਣ ਵਾਲੀਆਂ ਚੋਣਾਂ ਹੁਣ ਪੰਜ ਅਕਤੂਬਰ ਨੂੰ ਹੋਣਗੀਆਂ ਤੇ ਜੰਮੂ ਕਸ਼ਮੀਰ ਦੇ ਨਾਲ ਹੀ ਇਹ ਚੋਣਾਂ ਕਰਵਾਈਆਂ ਜਾਣਗੀਆਂ ਤੇ ਉਸੇ ਦੇ ਨਾਲ ਹੁਣ ਨਤੀਜੇ ਵੀ ਜਿਹੜੇ ਆ ਵਿਧਾਨ ਸਭਾ ਚੋਣਾਂ ਦੇ ਆਣਗੇ। ਤਾਂ ਜੰਮੂ ਕਸ਼ਮੀਰ ਵਿੱਚ ਜਿੱਥੇ ਸਿਆਸੀ ਸਰਗਰਮੀਆਂ ਜਿਹੜੀਆਂ ਪੂਰੇ ਸਿਖਰਾਂ ਤੇ ਨਜ਼ਰ ਆ ਰਹੀਆਂ ਨੇ, ਤਾਂ ਉਧਰ ਹਰਿਆਣਾ ਵਿੱਚ ਵੀ ਇੱਕ ਦੂਜੇ ਤੇ ਸ਼ਬਦੀ ਵਾਰ ਆ ਜਿਹੜੇ ਲੀਡਰ ਕਰ ਰਹੇ ਨੇ ਤੇ ਇੱਕ ਦੂਜੇ ਪਾਰਟੀ ਨੂੰ ਘੇਰ ਰਹੇ ਨੇ। ਤਾਂ ਉਧਰ ਚੋਣਾਂ ਨੂੰ ਲੈ ਕੇ ਵੱਡਾ ਫੇਰ ਬਦਲਾ ਜਿਹੜਾ ਉਹ ਕੀਤਾ ਗਿਆ ਤੇ ਇਲੈਕਸ਼ਨ ਕਮਿਸ਼ਨ ਨੇ ਵੱਡਾ ਫੈਸਲਾ ਲਿਆ। ਜਾਣਕਾਰੀ ਮਿਲ ਰਹੀ ਹੈ ਕਿ ਬਿਸ਼ਨੋਈ ਭਾਈਚਾਰੇ ਦੇ ਕੁਝ ਪ੍ਰੋਗਰਾਮ ਨੇ, ਧਾਰਮਿਕ ਪ੍ਰੋਗਰਾਮ ਨੇ, ਉਸ ਉਸ ਨੂੰ ਲੈ ਕੇ ਫੈਸਲਾ ਲਿਆ ਗਿਆ ਹੈ ਕਿ ਇੱਕ ਅਕਤੂਬਰ ਨੂੰ ਹੋਣ ਵਾਲੀਆਂ ਚੋਣਾਂ ਹੁਣ ਪੰਜ ਅਕਤੂਬਰ ਨੂੰ ਕਰਵਾਈਆਂ ਜਾਣਗੀਆਂ ਅਤੇ ਅੱਠ ਅਕਤੂਬਰ ਨੂੰ ਇਹਨਾਂ ਚੋਣਾਂ ਦੇ ਜਿਹੜੇ ਨਤੀਜੇ ਸਾਹਮਣੇ ਆਣਗੇ। ਪਹਿਲਾਂ ਇਹ ਇਲੈਕਸ਼ਨ ਦੀ ਜਿਹੜੀ ਡੇਟ ਸੀਗੀ, ਇਲੈਕਸ਼ਨ ਦੀ ਮਿਤੀ ਸੀ, ਇਲੈਕਸ਼ਨ ਦਾ ਸ਼ਡਿਊਲ ਸੀ, ਉਹ ਇੱਕ ਅਕਤੂਬਰ ਨੂੰ ਜਾਰੀ ਕੀਤਾ ਗਿਆ ਸੀ। ਇੱਕ ਅਕਤੂਬਰ ਤੋਂ ਚੋਣਾਂ ਹੋਣੀਆਂ ਸੀ ਅਤੇ ਚਾਰ ਅਕਤੂਬਰ ਨੂੰ ਇਹਨਾਂ ਚੋਣਾਂ ਦੇ ਨਤੀਜੇ ਸਾਹਮਣੇ ਆਣੇ ਸੀ, ਪਰ ਹੁਣ ਜਿਹੜਾ ਕਾਫੀ ਵੱਡਾ ਫੈਸਲਾ ਲੈਂਦਿਆਂ ਕਰੀਬ ਚਾਰ ਦਿਨ ਦਾ ਜਿਹੜਾ ਫਰਕ ਪਾਇਆ ਗਿਆ, ਚਾਰ ਦਿਨ ਦਾ ਜਿਹੜਾ ਚਾਰ ਦਿਨ ਵਧਾ ਦਿੱਤੇ ਗਏ ਨੇ ਅਤੇ ਚਾਰ ਦਿਨ ਵਧਾਉਂਦਿਆਂ ਹੁਣ ਇੱਕ ਅਕਤੂਬਰ ਦੀ ਥਾਂ ਪੰਜ ਅਕਤੂਬਰ ਨੂੰ ਚੋਣਾਂ ਹੋਣਗੀਆਂ। ਵਿਧਾਨ ਸਭਾ ਚੋਣਾਂ ਨੂੰ ਲੈ ਕੇ ਹਰਿਆਣਾ ਵਿੱਚ ਜਿੱਥੇ ਵੱਡਾ ਸਿਆਸੀ ਘਮਾਸਾਨ ਮਚਿਆ ਹੋਇਆ ਅਤੇ ਸਿਆਸੀ ਅਖਾੜਾ ਜਿਹੜਾ ਉਹ ਪੂਰੇ ਸਿਖਰਾਂ ਤੇ ਹੈ ਤੇ ਇੱਕ ਦੂਜੇ ਤੇ ਜਿਹੜੇ ਆ ਸ਼ਬਦੀ ਵਾਰ ਵੀ ਕੀਤੇ ਜਾ ਰਹੇ ਆ, ਇੱਕ ਦੂਜੇ ਤੇ ਜਿਹੜੇ ਆ ਸਵਾਲਾਂ ਰਾਹੀਂ ਘੇਰਿਆ ਜਾ ਰਿਹਾ ਹੈ ਕਿ ਕਿਹੜੀ ਪਾਰਟੀ ਨੇ ਕੀ ਕੁਝ ਕਰਾਇਆ ਤੇ ਕਿਹੜੀ ਪਾਰਟੀ ਨੇ ਕਿਹੜੇ ਸਿਆਸੀ ਘਪਲੇ ਕੀਤੇ ਆ ਜਾਂ ਕਿਸ ਤਰ੍ਹਾਂ ਦੇ ਘਪਲੇ ਕੀਤੇ ਆ, ਉਹ ਅਜਿਹੇ ਜਿਹੜੇ ਦੋਸ਼ ਆ ਇੱਕ ਦੂਜੇ ਤੇ ਲੱਗ ਰਹੇ ਨੇ। ਤਾਂ ਉਧਰ ਚੋਣ ਕਮਿਸ਼ਨ ਵੱਲੋਂ ਵੱਡਾ ਫੈਸਲਾ ਲੈਂਦਿਆਂ ਵੱਡਾ ਜਿਹੜਾ ਫੇਰ ਬਦਲ ਹੈ ਉਹ ਚੋਣਾਂ ਦੀ ਮਿਤੀ ਵਿੱਚ ਕਰ ਦਿੱਤਾ ਗਿਆ। ਇੱਕ ਅਕਤੂਬਰ ਦੀ ਥਾਂ ਹੁਣ ਪੰਜ ਅਕਤੂਬਰ ਨੂੰ ਚੋਣਾਂ ਹੋਣਗੀਆਂ ਹਰਿਆਣਾ ਵਿੱਚ। ਤਾਂ ਹਰਿਆਣਾ ਦੇ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਵੱਡਾ ਫੈਸਲਾ ਲਿਆ ਗਿਆ ਤੇ ਉੱਥੇ ਜੰਮੂ ਕਸ਼ਮੀਰ ਵਿੱਚ ਵੀ ਜਿਹੜੀਆਂ ਇਹ ਚੋਣਾਂ ਨੇ ਇਸੇ ਤਰੀਕ ਨੂੰ ਹੋਣਗੀਆਂ ਤੇ ਇਸੇ ਤਰੀਕ ਨੂੰ ਜਿਹੜੇ ਆ ਨਤੀਜੇ ਸਾਹਮਣੇ ਆਣਗੇ। ਤਾਂ ਸਿਆਸੀ ਜਿਹੜੀ ਆ ਸਰਗਰਮੀਆਂ ਨੇ ਦਿਨੋਂ ਦਿਨ ਹਰਿਆਣਾ ਵਿੱਚ ਵਧ ਰਹੀਆਂ ਨੇ ਤੇ ਸਿਆਸੀ ਤੰਜ ਆ ਜਿਹੜੇ ਉਹ ਕਸੇ ਜਾ ਰਹੇ ਆ ਤੇ ਉਹ ਅਜਿਹੇ ਵਿੱਚ ਹੀ ਹੁਣ ਵੱਡਾ ਫੈਸਲਾ ਜਿਹੜਾ ਇਲੈਕਸ਼ਨ ਕਮਿਸ਼ਨ ਨੇ ਲਿਆ ਗਿਆ।
ਠੀਕ ਹੈ।